ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਵਲੌਗ। ਸਾਰੇ ਫੁੱਲ ਵਾਚ ਕਰਿਓ ਪਲੀਜ਼। ਇੰਨੀ ਕੁ ਰਿਕੁਐਸਟ ਆ ਕਿ ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ, ਫੁੱਲ ਵਾਚ ਕਰਿਆ ਕਰੋ। ਗੱਲ ਇਹ ਆ ਜੀ, ਜਦੋਂ ਆਪਾਂ ਵੀਡੀਓ ਕੋਈ ਵੀ ਜਦ ਦੇਖਣ ਖੜ੍ਹ ਗਏ, ਬੈਠ ਗਏ ਜਾਂ ਖੜ੍ਹ ਗਏ ਹੈ ਨਾ, ਜਿਵੇਂ ਵੀ ਮਤਲਬ ਤੁਸੀਂ ਬੈਠ ਦੇਖਦੇ ਹੋ ਫੋਨ ਨੂੰ ਹੈ ਨਾ, ਵੀ ਫਿਰ ਦੋ ਮਿੰਟ ਵੱਧ ਕਿ ਘੱਟ। ਇੱਥੇ ਫਤਿਹ ਤਿਆਰ ਹੋ ਰਿਹਾ ਸੀ, ਟਾਈਮ ਹੈਗਾ ਸੀ ਸਾਢੇ ਕੁ ਸੱਤ ਦਾ, ਕਿਉਂਕਿ ਅੱਠ ਕੁ ਵਜੇ ਜਾਂਦਾ ਹੁੰਦਾ। ਬਸ ਇਹਦੀ ਡੇਲੀ ਦੀ ਰੂਟੀਨ ਆ ਵੀ ਇਹਨੇ ਪੱਗ ਬੰਨ੍ਹ ਕੇ ਫਿਰ ਕਹਿਣਾ ਹੁੰਦਾ, ਮੰਮਾ ਮੇਰਾ ਸਿਰ ਚੈੱਕ ਕਰਿਓ ਵੀ ਢਕਿਆ ਹੋਇਆ ਹੈ ਸਾਰੇ ਪਾਸਿਓਂ, ਵੀ ਥੱਲੜਾ ਪਟਕਾ ਤਾਂ ਨਹੀਂ ਦਿਖਦਾ ਹੈਗਾ। ਇੱਕ ਇਹ ਚੀਜ਼ ਦੀ ਇਹਦੀ ਪੱਕੀ ਰੂਟੀਨ ਆ। ਇੱਕ ਇਹਦੀ ਹੈਗੀ ਆ ਵੀ ਮੰਮਾ ਮੇਰੇ ਕਫਾਂ ਦੇ ਬਟਨ ਲਾ ਦਿਓ। ਉਹ ਇਹਨੇ ਪੱਕੇ ਹੀ ਅਦਰ ਚਲੋ ਡਰੈਸ ਤਾਂ ਹੋਣ ਲੱਗੀ ਆ, ਜਿਵੇਂ ਉੱਦਾਂ ਪਹਿਲਾਂ ਵੀ ਕਿਸੇ ਰਿਸ਼ਤੇਦਾਰੀ 'ਚ ਜਾਣਾ ਜਾਂ ਕਿਤੇ ਘਰੇ ਵੀ ਜੇ ਸ਼ਰਟ ਵਗੈਰਾ ਜਿਵੇਂ ਪਾਉਂਦੇ ਆ ਵੀ ਚਲੋ ਉਹਨਾਂ ਦੇ ਬਟਨ ਲਗਾਉਣੇ ਪੈਂਦੇ ਨੇ, ਉਹ ਵੀ ਇਹਦੀ ਪੱਕੀ ਉਹ ਰੂਟੀਨ ਹੁੰਦੀ। ਹੁਣ ਇੱਥੇ ਵੀ ਆ ਗਿਆ ਵੀ ਮੰਮਾ ਦੇ ਉਹ ਕਰਿਓ। ਮੈਂ ਕਿਹਾ ਹਜੇ ਤੂੰ ਦੋ ਮਿੰਟ ਰੁਕ ਜਾ, ਵੀ ਕੋਈ ਨਾ ਮੈਂ ਬਾਅਦ 'ਚ ਕਰ ਦਿੰਦੀ ਹਾਂ ਨਾ। ਬਸ ਉਹਦਾ ਮੈਂ ਫਰੂਟ ਕੱਟ ਕੇ ਪਾ ਰਹੀ ਸੀ ਡੱਬੀ 'ਚ, ਨਾਲ ਹੀ ਉਹਦਾ ਦੁੱਧ ਗਰਮ ਕੀਤਾ ਪਿਆ ਸੀ। ਮੇਰਾ ਸੂਟ ਪੂਰੀਆਂ ਲਿਸ਼ਕੋਰਾਂ ਛੱਡ ਰਿਹਾ ਸੀਗਾ, ਰੈੱਡ ਰੈੱਡ ਜਿਹਾ। ਉਹ ਬਾਹਰੋਂ ਨਾ ਜਿਵੇਂ ਵਿੰਡੋ ਦੇ ਵਿੱਚ ਜੀ ਸੂਰਜ ਦੀ ਸਿੱਧੀ ਰੋਸ਼ਨੀ ਪੈਂਦੀ ਆ ਉੱਥੇ, ਉਹਦੇ ਕਰਕੇ ਫਿਰ ਸਾ ਜ਼ਿਆਦਾ ਲਿਸ਼ਕੋਰ ਜਿਹੀ ਪੈਂਦੀ ਸੀ। ਬਸ ਇੱਥੇ ਫਤਿਹ ਚੱਲਿਆ ਸੀ। ਇਹਨੇ ਪੱਕਾ ਹੀ ਮਿਲ ਕੇ ਹੀ ਜਾਂਦਾ ਹੁੰਦਾ, ਕਿਉਂਕਿ ਮਿਲ ਹਟਿਆ ਸੀ ਇਹ ਜਦ ਨੂੰ ਵੀਡੀਓ ਸਟਾਰਟ ਹੋਈ ਸੀ। ਫਿਰ ਇਹ ਚਲੇ ਗਿਆ ਸੀ। ਮੰਮੀ ਕਹਿੰਦੇ ਸੀ ਵੀ ਪਾਥੀਆਂ ਲਗਾਉਣੀਆਂ ਨੇ, ਜਿਹੜੀਆਂ ਮੈਂ ਤੁਹਾਨੂੰ ਦੱਸਦੀ ਸੀ ਕੱਲ੍ਹ ਵੀਡੀਓ ਦੇ ਵਿੱਚ ਵੀ ਸ਼ਾਮ ਨੂੰ ਅਸੀਂ ਥੋੜ੍ਹੀ ਜਿਹੀਆਂ ਪਾਥੀਆਂ ਚੱਕਣ ਲੱਗ ਗਏ ਸੀ, ਇੱਥੇ ਸਿੱਟ ਲਈਆਂ ਸੀ, ਕਿਉਂਕਿ ਉਦੋਂ ਸ਼ਾਮ ਜਿਹੀ ਹੋ ਗਈ ਸੀ। ਅਤੇ ਸਵੇਰੇ ਸਵੇਰੇ ਫਿਰ ਮੰਮੀ ਕਹਿੰਦੇ ਚੱਲ ਮੈਂ ਇੰਨੇ ਲਗਾ ਦਿੰਦੀ ਹਾਂ। ਕੁਛ ਇਹ ਆ ਜੀ, ਸਾਡੇ ਨਾ ਇੱਕ ਦੋ ਕੁ ਜਿਵੇਂ ਕੀੜਿਆਂ ਦੇ ਭੌਣ ਜਿਹੇ ਬਣਾ ਲਏ, ਭੌਣ ਪਤਾ ਨਹੀਂ ਜਾਂ ਉੱਦਾਂ ਹੈ ਨਾ, ਕਾਫੀ ਉਹਦੇ ਵਿੱਚ ਨਾ ਜਿਵੇਂ ਜਿਵੇਂ ਦਿਨ ਜਿਹਾ ਚੜ੍ਹਦਾ ਫਿਰ ਕੀੜੇ ਨਿਕਲ ਆਉਂਦੇ ਨੇ। ਕਾਫੀ ਕੁਛ ਉਹਦੇ ਵਿੱਚ ਪਾ ਪੂ ਕੇ ਵੀ ਦੇਖਿਆ ਅਤੇ ਹਟਦੇ ਨਹੀਂ ਹੈਗੇ, ਹਟਦੇ ਨਹੀਂ ਹੈਗੇ। ਤਾਂ ਕਰਕੇ ਫਿਰ ਨਾ ਥੋੜ੍ਹਾ ਜਿਹਾ ਔਖਾ ਲੱਗਦਾ। ਬਾਹਰਲੇ ਪਾਸੇ ਉੱਤੇ ਨਾ ਕੱਚੇ ਜਿਹੇ 'ਚ ਨੇ ਇੱਕ ਦੋ ਕੁ ਗਲੀਆਂ ਜਿਹੇ, ਉਹਨਾਂ ਨੇ ਖੱਡਾਂ ਜਿਹੀਆਂ ਕੀਤੀਆਂ ਹੋਈਆਂ, ਉੱਥੇ ਫਿਰੀ ਜਾਂਦੇ ਨੇ। ਬਸ ਅਸੀਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਇਹ ਸੀ ਵੀ ਚਲੋ ਜਿੰਨੀਆਂ ਜਿੰਨੀਆਂ ਕੁ ਲੱਗਦੀਆਂ ਨੇ ਹੈ ਨਾ, ਉਨੀਆਂ ਉਨੀਆਂ ਕੁ ਲਗਾ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਕੀਤੇ ਸਾਰੇ ਘਰ ਦੇ ਕੰਮ ਕਾਰ, ਫਿਰ ਕੀਤੀ ਰੈਸਟ, ਕਿਉਂਕਿ ਜੀ ਮੰਮੀ ਦੀ ਵੀ ਅੱਜ ਮੀਟਿੰਗ ਸੀ, ਉਹ ਮੀਟਿੰਗ 'ਤੇ ਗਏ ਹੋਏ ਸੀਗੇ। ਫਿਰ ਮੈਂ ਬਸ ਘਰ ਦੇ ਕੰਮ ਕਰ ਕਰਕੇ ਥੋੜ੍ਹੀ ਦੇਰ ਰੈਸਟ ਕਰਨ ਲੱਗ ਗਈ ਸੀ। ਰੈਸਟ ਕਰਕੇ ਫਤਿਹ ਜਦ ਆਇਆ, ਨਾਲੇ ਮੰਮੀ ਆਏ ਸੀਗੇ ਉਦੋਂ ਕੇ।
ਫਤਿਹ ਨੂੰ ਇਹ ਸੀਗਾ ਵੀ ਕਾਫੀ ਦਿਨ ਹੋ ਗਏ ਸੀ, ਹੁਣ ਉਹਨੇ ਮੈਗੀ ਖਾਧੀ ਨਹੀਂ ਸੀ, ਤਾਂ ਕਰਕੇ ਫਿਰ ਉਹਨੂੰ ਮੈਗੀ ਬਣਾ ਕੇ ਦਿੱਤੀ ਸੀ। ਮੈਂ ਲਾਈ ਸੀ ਰੋਟੀ ਨੂੰ ਨੂਣ ਮਿਰਚ, ਜਿਵੇਂ ਮੱਖਣ ਵੈਸੇ ਮੈਂ ਉੱਦਣ ਗਰਮ ਤਾਂ ਕਰਿਆ ਸੀਗਾ, ਮੈਂ ਰੱਖਿਆ ਨਹੀਂ ਸੀ। ਮੈਂ ਲਾਈ ਸੀ ਜਿਵੇਂ ਆਪਣੇ ਫਰੈਸ਼ ਮਲਾਈ ਹੁੰਦੀ ਆ ਨਾ, ਦੁੱਧ ਤੋਂ ਆਈ ਹੋਈ, ਉਹ ਉਹਦੇ ਨਾਲ ਲਾਈ ਸੀ। ਜਾਣੀ ਬਹੁਤ ਤੁਸੀਂ ਪਤਾ ਨਹੀਂ ਜਾਣੀ ਖਾਂਦੇ ਹੋ ਜਾਂ ਨਹੀਂ ਖਾਂਦੇ, ਪਰ ਮੈਨੂੰ ਤਾਂ ਅਸੀਂ ਜਾਣੀ ਜਿਵੇਂ ਛੋਟੇ ਹੁੰਦਿਆਂ ਤੋਂ ਵੀ ਬੱਚਿਆਂ ਨੂੰ ਵੱਧ ਆਦਤ ਹੁੰਦੀ ਹੈ ਨਾ, ਵੀ ਮੈਨੂੰ ਤਾਂ ਜਾਣੀ ਬਹੁਤ ਟੇਸਟੀ ਲੱਗਦੀਆਂ ਨੇ ਵੀ ਚਾਹ ਦੇ ਨਾਲ ਹੋਣ, ਇੱਕ ਅਲੱਗ ਹੀ ਮਜ਼ਾ ਜਿਹਾ ਆਉਂਦਾ ਏ। ਬਸ ਉਸ ਤੋਂ ਕਰਕੇ ਫਿਰ ਥੋੜ੍ਹੇ ਬਹੁਤੇ ਜਿਹੜੇ ਹੋਰ ਕਰਨ ਵਾਲੇ ਸੀ ਕੰਮ ਕਾਰ ਜੇ ਉਹ ਕੀਤੇ, ਕੱਪੜੇ ਵਗੈਰਾ ਸਾਂਭਣ ਵਾਲੇ ਸੀਗੇ ਮੈਂ ਉਹ ਸਾਂਭ ਕੇ ਹਟੀ ਸੀ। ਕੁਛ ਥੋੜ੍ਹਾ ਜਿਹਾ ਆਟਾ ਪਿਆ ਸੀ ਅਤੇ ਕੁਛ ਲੱਗੀ ਸੀ ਮੈਂ ਗੁੰਨਣ। ਮੈਂ ਕਿਹਾ ਵੀ ਚਲੋ ਆਟਾ ਗੁੰਨ ਕੇ ਰੱਖ ਦਿੰਦੀ ਹਾਂ। ਦਿਨ ਤਾਂ ਚਲੋ ਹਜੇ ਹੈਗਾ ਸੀ ਕਾਫੀ, ਪੰਜ ਸਾਢੇ ਕੁ ਪੰਜ ਵਜੇ ਦਾ ਟਾਈਮ ਸੀਗਾ ਇਹ। ਪਰ ਮੈਨੂੰ ਇਹ ਹੋ ਜਾਂਦਾ ਵੀ ਜਦੋਂ ਆਪਾਂ ਆਟਾ ਗੁੰਨ ਕੇ ਰੱਖ ਦਿੰਦੇ, ਫਿਰ ਇਸ ਟਾਈਮ ਨਾ ਭਾਂਡਾ ਧੋਤਾ ਜਾਂਦਾ ਹੈ, ਜਿਵੇਂ ਜ਼ਿਆਦਾ ਸ਼ਾਮ ਹੋ ਜਾਂਦੀ ਫਿਰ ਔਖਾ ਹੋ ਜਾਂਦਾ। ਬਸ ਮੈਂ ਸਬਜ਼ੀ ਅੱਜ ਬਣਾਈ ਨਹੀਂ ਸੀ ਕਿਉਂਕਿ ਕੱਲ੍ਹ ਵਾਲੇ ਰਾਜਮਾਂਹ ਦੀ ਪਈ ਸੀ, ਉਹਨੂੰ ਮੈਂ ਇੱਕ ਉਬਾਲੀ ਦੇ ਕੇ ਦੇਖਣ ਲੱਗੀ ਸੀ। ਮੈਂ ਕਿਹਾ ਚਲੋ ਪਈ ਬੇਸ਼ੱਕ ਫਰਿੱਜ 'ਚ ਸੀ, ਪਰ ਇਹ ਹੋ ਜਾਂਦਾ ਵੀ ਕਿਤੇ ਖਾਣ ਵੇਲੇ ਇਹ ਨਾ ਹੋਵੇ ਵੀ ਕਿਤੇ ਉਹਦਾ ਟੇਸਟ ਚੇਂਜ ਹੋ ਜਾਵੇ। ਕੰਮ ਕਾਰ ਕਰਕੇ ਫਿਰ ਮੰਮੀ ਅਤੇ ਫਤਿਹ ਦੇ ਪਾਪਾ ਗਏ ਸੀ ਦਵਾਈ ਲੈਣ, ਉਹਦੇ ਇਹਨਾਂ ਨੇ ਲੈ ਕੇ ਆਉਣੀ ਸੀ ਦਵਾਈ। ਇਹਨਾਂ ਥੋੜ੍ਹੀ ਜਿਹੀ ਲੀਵਰ ਦੀ ਪ੍ਰੋਬਲਮ ਹੋਈ ਹੋਈ ਸੀ, ਤਾਂ ਕਰਕੇ ਮੈਂ ਤਾਂ ਘਰੇ ਹੀ ਰਹਿ ਪਈ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਘਰ ਦੇ ਕੰਮ ਕਾਰ ਵੀ ਦੇਖਣੇ ਨੇ, ਕਿਉਂਕਿ ਇੱਕ ਜਾਣੇ ਨੂੰ ਮੈਂ ਕਿਹਾ ਮੰਮੀ ਚੱਲ ਤੁਸੀਂ ਜਾ ਆਓ ਹੈ ਨਾ। ਬਸ ਮੇਰੇ ਕੰਮ ਕਾਰ ਹੋਏ ਹੋਏ ਸੀ, ਮੈਂ ਭਾਂਡੇ ਵਗੈਰਾ ਚੱਕ ਲਏ ਸੀ, ਰੋਟੀ ਇਕੱਲੀ ਬਣਾਉਣ ਤੋਂ ਰਹਿੰਦੀ ਸੀ, ਟਾਈਮ ਹਜੇ ਕਾਫੀ ਪਿਆ ਸੀ। ਮੈਂ ਕਿਹਾ ਵੀ ਚਲੋ ਕੁਛ ਦੇਰ ਬੈਠਦੇ ਹਾਂ ਹੈ ਨਾ, ਆਪਦੇ ਆਪ ਨਾਲ ਟਾਈਮ ਸਪੈਂਡ ਕਰਿਆ ਕਰੋ ਹੈ ਨਾ, ਕਿਉਂਕਿ ਆਪਾਂ ਆਪਦੀ ਫੈਮਿਲੀ ਨਾਲ ਦੂਜਿਆਂ ਨਾਲ ਟਾਈਮ ਗੁਜ਼ਾਰਦੇ ਹਾਂ, ਪਰ ਜ਼ਿੰਦਗੀ ਦੇ ਵਿੱਚ ਨਾ ਆਪਦੇ ਲਈ ਵੀ ਮਤਲਬ ਡੇਲੀ ਕੁਛ ਨਾ ਕੁਛ ਵਕਤ ਕੱਢਿਆ ਕਰੋ, ਆਪਦੇ ਆਪ ਬਾਰੇ ਸੋਚੋ ਵੀ ਹਾਂ ਤੁਸੀਂ ਕੀ ਕਰਨਾ ਏ, ਕਿਵੇਂ ਰਹਿਣਾ ਸਹਿਣਾ ਹੈ ਨਾ। ਆਪਦੇ ਆਪ ਨੂੰ ਇੱਕ ਕੀਮਤੀ ਜਿਹਾ ਵੀ ਆਪਦੇ ਆਪ ਨੂੰ ਕੀਮਤੀ ਬਣਾਵੋ, ਨਾ ਕਿ ਇੰਨਾ ਸਸਤਾ ਵੀ ਜਿਹੜੀ ਚੀਜ਼ ਦੀ ਕੋਈ ਕੀਮਤ ਨਾ ਹੋਵੇ। ਇਹ ਆਪਣੇ ਹੈਗਾ ਇੱਕ ਦੋ ਕੁ ਜਗ੍ਹਾ 'ਤੇ ਲਾਇਆ ਹੋਇਆ ਬੂਟਾ, ਪਰ ਮੈਨੂੰ ਇਹ ਪਲਾਂਟ ਨਾ ਬਹੁਤ ਵਧੀਆ ਲੱਗਦਾ ਹੈ। ਬਿਲਕੁਲ ਹੀ ਇਹ ਨਾ ਆਰਟੀਫਿਸ਼ਲ ਵਾਲਾ ਹਿਸਾਬ ਕਿਤਾਬ ਜਿਹਾ ਇਹਦਾ, ਜਿਵੇਂ ਹੁਣ ਇੰਨੀ ਜ਼ਿਆਦਾ ਧੁੱਪ ਵੀ ਪੈਂਦੀ ਆ ਤਾਂ ਇਹਦੇ ਪੱਤੇ ਨਾ ਇੱਦਾਂ ਹੀ ਜਿਵੇਂ ਮਤਲਬ ਆਰਟੀਫਿਸ਼ਲ ਹੁੰਦੇ ਨੇ, ਵੀ ਉਹਨਾਂ ਦਾ ਕੋਈ ਉਹਨਾਂ ਨੂੰ ਪਤਾ ਹੁੰਦੀ ਨਹੀਂ, ਉਹਨਾਂ ਵਿੱਚ ਕੋਈ ਚੇਂਜਿੰਗ ਨਹੀਂ ਹੁੰਦੀ ਹੈਗੀ। ਉੱਦਾਂ ਹੀ ਇਹਦਾ ਇਹਦੇ ਇੱਦਾਂ ਹੀ ਬਿਲਕੁਲ ਗਰੀਨ ਗਰੀਨ ਰਹਿੰਦੇ ਨੇ। ਜੀ ਆਪਾਂ ਹੁਣ ਤੁਹਾਨੂੰ ਆਹ ਵਿੰਡੋ ਦੇ ਰਾਹੀਂ ਦਿਖਦਾ ਹੋਊਗਾ ਵੀ ਬਾਹਰ ਹਜੇ ਚਾਨਣ ਹੈਗਾ ਸੀ। ਜਦ ਨੂੰ ਫਿਰ ਮੈਂ ਲੱਗ ਗਈ ਸੀ ਰੋਟੀ ਬਣਾਉਣ। ਕੁਛ ਫਤਿਹ ਨੂੰ ਸ਼ਾਮੀ ਥੋੜ੍ਹੀ ਜਿਹੀ ਜ਼ਿਆਦਾ ਕਾਹਲੀ ਹੋ ਜਾਂਦੀ ਆ ਵੀ ਮੰਮਾ ਤੁਸੀਂ ਜਲਦੀ ਜਲਦੀ ਰੋਟੀ ਬਣਾ ਦਿਓ ਅਤੇ ਫਿਰ ਆਪਾਂ ਖੇਡਣਾ ਹੈ। ਬਸ ਉਹਨੂੰ ਇਹ ਹੁੰਦਾ ਵੀ ਮੇਰੇ ਨਾਲ ਕੋਈ ਨਾ ਕੋਈ ਗੇਮ ਪਲੇ ਕਰੋ, ਜਿਹੜੀ ਮਰਜ਼ੀ ਗੇਮ ਕਰੋ। ਮੈਂ ਰੋਟੀ ਬਣਾਉਣ ਲੱਗੀ ਸੀ, ਹਜੇ ਮੰਮੀ ਹੁਣੀ ਤਾਂ ਨਹੀਂ ਸੀ ਆਏ, ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਦੁੱਧ ਗਰਮ ਕਰ ਲਿਆ ਸੀ ਮੈਂ ਨਾਲ ਹੀ, ਫਿਰ ਅੱਜ ਅੰਦਰ ਬਣਾਉਣ ਲੱਗ ਗਈ ਸੀ ਰੋਟੀ। ਮੈਂ ਕਿਹਾ ਵੀ ਚਲੋ ਰੋਟੀ ਬਣਾਉਣੀ ਆ ਅਤੇ ਕੁਛ ਚੁੱਲ੍ਹੇ 'ਤੇ ਤੁਹਾਨੂੰ ਪਤਾ ਹੀ ਆ ਨਾ ਵੀ ਦੋ ਜਣਿਆਂ ਨੂੰ ਤਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਕੰਮ, ਪਰ ਇਕੱਲੇ ਦਾ ਔਖਾ ਹੁੰਦਾ। ਪਰ ਇਹ ਵੀ ਹੁੰਦਾ ਨਾਲ ਦੀ ਨਾਲ ਜੀ ਵੀ ਕਿਚਨ ਦੇ ਵਿੱਚ ਨਾ ਗਰਮੀ ਬਹੁਤ ਆਉਂਦੀ ਆ। ਚੁੱਲ੍ਹੇ 'ਤੇ ਥੋੜ੍ਹਾ ਸੌਖਾ ਲੱਗਦਾ, ਬਾਹਰ ਥੋੜ੍ਹੀ ਹਵਾ ਲੱਗਦੀ ਰਹਿੰਦੀ ਆ। ਇੱਥੇ ਅਸੀਂ ਵੱਡੇ ਪਲੇਅਰ ਲੱਗੇ ਸੀ ਖੇਡਣ, ਸਾਡੇ ਜਿਹੜੀ ਉੜਦੀ ਘੱਟ ਸੀ, ਗਿਰਦੀ ਵੱਧ ਸੀ, ਕਦੇ ਕਿੱਧਰ ਕਦੇ ਕਿੱਧਰ ਜੀ। ਇੱਥੇ ਵੀ ਅਸੀਂ ਉਹਨਾਂ ਨੂੰ ਉਡੀਕਦੇ ਸੀਗੇ, ਅਸੀਂ ਕਿਹਾ ਵੀ ਚਲੋ ਉਹ ਵੀ ਆ ਜਾਣ ਵੀ ਫਿਰ ਇਕੱਠੇ ਹੀ ਰੋਟੀ ਖਾਂਦੇ ਹਾਂ, ਵੀ ਇੰਨੇ ਅਸੀਂ ਮਾਂ ਪੁੱਤ ਇੱਕ ਦੂਜੇ ਨਾਲ ਟਾਈਮ ਸਪੈਂਡ ਕਰਦੇ ਹਾਂ। ਨਾਲ ਜੀ ਚਲੋ ਇਹ ਹੋ ਜਾਂਦਾ ਵੀ ਬੱਚਿਆਂ ਦੇ ਬਹਾਨੇ ਥੋੜ੍ਹਾ ਬਹੁਤਾ ਬਾਡੀ ਦੀ ਹਿਲਜੁਲ ਹੋ ਜਾਂਦੀ ਹੈ ਨਾ, ਅਤੇ ਥੋੜ੍ਹਾ ਬਹੁਤਾ ਵਜਨ ਹੀ ਘੱਟ ਜੂਗਾ ਜੀ, ਹੋਰ ਤਾਂ ਕੀ ਆ ਹੈ ਨਾ। ਉੱਦਾਂ ਤਾਂ ਚਲੋ ਕੋਈ ਐਕਸਰਸਾਈਜ਼ ਹੁੰਦੀ ਨਹੀਂ, ਹੁਣ ਆਪਾਂ ਗੇਮ ਦੇ ਬਹਾਨੇ ਨਾਲ ਪਤਲੇ ਹੋਣਾ ਹੈ ਹੈ ਨਾ। ਵੈਸੇ ਜੀ ਮੇਰਾ ਪਹਿਲਾਂ ਨਾਲੋਂ ਤਾਂ ਕਾਫੀ ਵਜ਼ਨ ਦਾ ਹੈਗਾ ਜਾਣੀ ਫਰਕ, ਕੁਛ ਜ਼ਿਆਦਾ ਨਹੀਂ ਤਾਂ ਬਟ ਥੋੜ੍ਹਾ ਹੈ, ਪਰ ਜਾਣੀ ਜਿਵੇਂ ਪੁਰਾਣੇ ਸੂਟ ਵੀ ਨੇ ਉਹ ਵੀ ਲੂਜ਼ ਹੋਏ ਹੋਏ ਨੇ, ਸਾਰਿਆਂ 'ਚ ਸਿਲਾਈ ਲਗਾਉਣ ਵਾਲੀ ਆ। ਉਹਨਾਂ ਤੋਂ ਪਤਾ ਚੱਲਦਾ ਇਹ ਵੀ ਥੋੜ੍ਹਾ ਬਹੁਤਾ ਵਜ਼ਨ ਘਟਿਆ ਹੋਇਆ, ਚਲੋ ਜ਼ਿਆਦਾ ਨਹੀਂ, ਪਰ ਇਹ ਆ ਵੀ ਹੁਣ ਗਰਮੀਆਂ 'ਚ ਥੋੜ੍ਹਾ ਥੋੜ੍ਹਾ ਫਰਕ ਪੈਂਦਾ ਪਈ ਜਾਣਾ ਏ। ਜਲਦੀ ਜਲਦੀ ਕੰਮ ਕਰਕੇ ਬਸ ਜੀ ਇਹੀ ਹੁੰਦਾ ਨਾ ਵੀ ਬੰਦਾ ਟਾਈਮ ਸਿਰ ਫਰੀ ਹੋ ਜਾਂਦਾ। ਇੱਥੇ ਹੀ ਕਰਦੇ ਹਾਂ ਜੀ ਆਪਾਂ ਬਲੌਗ the and. Okay, bye.